ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚਣ ਲੱਗੇ ਆ ਪਿੰਡ ਉੱਡਤ, ਜੋ ਕਿ ਆਪਣੇ ਭਰਾ ਕ੍ਰਿਸ਼ਨ ਵਰਗੇ ਕਬੂਤਰ ਲੈ ਕੇ ਆਉਣਗੇ ਤੇ ਆਪਣਾ ਹੀ ਕਬੂਤਰ ਆ ਤੇ ਆਪਾਂ ਬਾਜੀ ਤੇ ਛੱਡਾਂਗੇ ਅੱਜ। ਆਇਓ ਫਿਰ ਆਪਾਂ ਚੱਲਦੇ ਆ, ਠੀਕ ਹੈ।
ਕੀ ਕਰਨਾ ਆਪਾਂ?
ਪਹੁੰਚ ਚੁੱਕੇ ਆਪਾਂ ਪਿੰਡ ਉੱਡਤ ਬਾਈ। ਕਰੋ ਚੈੱਕ ਆਪਣੀ ਕਬੂਤਰੀ, ਕਾਲਾ ਕੰਡ ਤੇ ਹਰਾ ਕੀ ਆ ਪੱਲਾ?
ਕੰਤਾ ਪੰਜ ਪੰਜ।
ਕੰਤਾ।
ਹੂੰ, ਗੁੰਝਲ।
ਇੱਕ ਕੰਤਾ ਪੀਤਾ ਕ੍ਰਿਸ਼ਨ। ਸਾਰੇ ਖਿਡਾਰੀ ਪਹੁੰਚ ਚੁੱਕੇ ਆ ਬਾਈ ਟੌਪ ਦੇ, ਤੇ ਆਪਾਂ ਕਮਾ ਕੇ ਜਾਵਾਂਗੇ ਇੱਥੇ। ਬਹੁਤ ਤਗੜੇ ਤਗੜੇ ਖਿਡਾਰੀ ਗੱਡੀਆਂ ਤੇ ਮੋਟਰਸਾਈਕਲਾਂ ਤੇ ਪਹੁੰਚ ਚੁੱਕੇ ਆ ਬਾਈ। ਸਿਖਰਾਂ ਤੇ ਪਹੁੰਚ ਗਈ ਕਬੂਤਰਬਾਜੀ ਬਾਈ।
ਭਾਈ ਰੰਗ ਆਪਦਾ ਭੰਨ ਲੋ, ਰੰਗ ਲਿਆਓ ਯਾਰ ਘਰੋਂ, ਕਿਹਦੇ ਕੋਲੇ ਪਿਆ ਦੂਜਾ ਤਾਂ ਹੁਣੀ ਫੁੱਕ ਜਾਂਦਾ।
ਕਾਪੀ ਤੇ
ਕੋਈ ਨਾ ਹੌਲੀ ਹੌਲੀ।
ਓ ਬਾਈ ਗੱਲ ਸੁਣੀ, ਇਹਨਾਂ ਨੂੰ ਸ਼ਰਮ ਨਹੀਂ ਆਉਣੀ ਚਾਹੀਦੀ?
ਹਾਂ, ਤੁਹਾਨੂੰ ਪੰਜ ਸੌ ਰੁਪਏ ਤੇ ਤੂੰ ਦੇਖੀ
ਕਾਹਦੀ ਸ਼ਰਮ ਆ ਯਾਰ?
ਦੇ ਲੱਕਾਏ ਵਜੇ ਕੰਜੇ ਦਾ।
ਆਇਆ ਕਿੱਥੋਂ ਹੈ ਤੂੰ?
ਕਿਹੜਾ
ਆਇਆ ਕਿੱਥੋਂ ਹੈ?
ਇਹਦੇ ਪਰਤਾ ਬਾਈ
ਮਿੰਦਿਆ। ਓਏ ਹੈ ਭਰਿਆ ਨਹੀਂ ਤੇਰੇ ਵਾਲੇ ਦਾ। ਮਾਰਦੇ ਸੀ ਕਹਿੰਦੇ ਵੀ ਕਿਹਦਾ ਰੰਗ ਮਿਲੇ
ਓਏ ਰੰਗ ਤੇਰੇ ਸੇਮ ਸੀਗੇ ਬਾਈ, ਦੱਸ ਦੇ।
ਰੰਗ ਮਿਲੇ ਦੋ ਤਿੰਨ ਕਬੂਤਰਾਂ ਦੇ, ਰੰਗ ਮਿਲੇ ਦੋ ਤਿੰਨ ਕਬੂਤਰਾਂ ਕੇ ਭਈ ਆ।
ਉਹ ਸਾਹਮਣੇ ਬਾਈ ਮੋਰ ਬੱਪੀਆਂ ਨਾਲ ਬੈਠਾ।
ਉੱਥੇ ਲੈ ਚਲੋ।
ਢਿੱਡ ਵੀ ਗੋਲ ਮਾਰੀ ਇਹਨੇ, ਜੇ ਲੋੜ ਪਈ ਸੱਦ
ਓਏ ਤਾਰੀ ਵਾਲੀ ਕਬੂਤਰੀ ਤੇ ਜਾਂ ਸਾਡੇ ਵਾਲੇ ਕਬੂਤਰ ਦਾ ਮਿਲਦਾ ਤਾਂ ਨਹੀਂ ਕਿਸੇ ਨਾਲ?
ਓਏ ਹੈਲੋ, ਖੰਡ ਮੇਰਾ ਤਾਂ ਨਹੀਂ ਮਿਲਦਾ ਕਬੂਤਰ ਦਾ ਰੰਗ ਬਾਈ।
ਲਓ ਵੀ ਮਿੱਤਰੋ, ਦਿਖਾਉਂਦੇ ਆ ਕਿਹੜੇ ਕਿਹੜੇ ਖਿਡਾਰੀ ਪਹੁੰਚੇ ਆ। ਇੱਧਰ ਬਿੱਲਾ ਮਾਖਾ ਤੇ ਇੱਧਰ ਬਾਈ ਪ੍ਰਗਟ ਮੂਸਾ। ਕੀ ਹਾਲ ਆ ਬਾਈ? ਇੱਧਰੋਂ ਦੇਖੋ ਬਾਈ, ਸਾਰੇ ਖਿਡਾਰੀ ਪਹੁੰਚੇ ਹੋਏ ਆ ਚੰਗੇ।
ਹਰਾ ਲਾਲ ਡੰਡਾ ਹੀ ਕਾਲਾ ਹੀ ਕਰਤਾ।
ਸਾਹਮਣੇ ਦੇਖੋ ਬਾਈ, ਲਾਡੀ ਬੜਿੰਗ ਵਰਗੇ ਵੀ ਪਹੁੰਚੇ ਹੋਏ ਆ ਬਾਈ। ਪਾਣੀ ਦੇਈ ਜਾਂਦੇ ਆ ਬਾਈ ਸਾਰੇ।
ਲੱਗਦਾ ਦੋ ਸੌ ਤੋਂ ਪਲੱਸ ਕਬੂਤਰ ਹੋ ਗਏ ਬਾਈ, ਕਰੋ ਚੈੱਕ। ਸਾਰੇ ਖਿਡਾਰੀ ਦਿਖਾਵਾਂਗੇ ਤੁਹਾਨੂੰ ਬਾਈ ਕਿਹੜੇ ਕਿਹੜੇ ਪਹੁੰਚੇ ਆ। ਲੇਲੇ ਵਾਲੇ ਦੇ ਵੀ ਸੁਪਰਸਟਾਰ ਕ੍ਰਿਸ਼ਨ ਪਹੁੰਚੇ ਹੋਏ ਆ।
ਪਾਣੀ ਕਾਹਦਾ ਇਹ?
ਕੋਈ ਨਾ। ਨੈਬੂ ਝਨੀਰ। ਨਵਾਂ ਸੁਪਰਸਟਾਰ।
ਅਰੇ ਬਾਈ ਉਹਨਾਂ ਨਾਲ ਸੁਣਤੀ ਨੇ ਉਸੇ ਘੰਟੇ ਦਾ ਕਬੂਤਰ ਬਹੁਤ ਹੈ ਇੱਕ ਸੌ ਸਤਾਈ। ਅੱਛਾ ਜੀ, ਉਸੇ ਘੰਟੇ
ਸੁਪਰਸਟਾਰ ਖਿਡਾਰੀ ਪਹੁੰਚੇ ਹੋਏ ਆ ਬਾਈ, ਕਰੋ ਚੈੱਕ। ਸਾਰੇ ਖਿਡਾਰੀ ਆਏ ਹੋਏ ਆ ਬਾਈ ਦੂਰੋਂ ਦੂਰੋਂ। ਕੋਈ ਨਾ ਕੋਈ ਨਾ ਸਾਰਿਆਂ ਦੀ ਬਣਾਈ ਜਾਂਦੇ। ਕੋਈ ਗੱਡੀਆਂ ਤੇ, ਕੋਈ ਕਾਰਾਂ ਤੇ ਬਾਈ, ਮੋਟਰਸਾਈਕਲਾਂ ਤੇ ਸਭ ਖਿਡਾਰੀ ਪਹੁੰਚੇ ਹੋਏ ਆ ਬਾਈ। ਲਓ ਵੀ ਮਿੱਤਰੋ, ਓਲੇ ਵੱਜਣੇ ਸ਼ੁਰੂ ਹੋ ਗਏ ਆ।
ਪੂਰੇ ਛੱਡਣਾ ਬਾਈ, ਇੱਥੇ ਛੱਡਣੇ।
ਕਰੋ ਬਾਈ ਚੈੱਕ।
ਛੱਡੀ ਚੱਲੋ ਯਾਰ, ਆਜੋ ਹਿੰਮਤ ਨਾਲ ਯਾਰ। ਓ ਬਾਈ ਆਜੋ ਯਾਰ।
ਓ ਬਾਈ ਸੱਤ ਵੱਜ ਕੇ ਵੀਹ ਮਿੰਟਾਂ ਤੱਕ ਮੋਹਰਾਂ ਲਾਵਾਂਗੇ, ਮੁੜ ਕੇ ਨਾ ਕਿੱਥੇ ਬੈਠੀ ਹੋ ਯਾਰ।
ਲਓ ਬਾਈ ਕਰੋ ਚੈੱਕ।
ਗਰਮ ਗਗਨ ਬਸ ਕੋਈ ਅਸੀਂ ਕੁਝ ਨਹੀਂ ਕਰਨਾ, ਤੂੰ ਕਹਿੰਦਾ ਛੱਡ ਦੇ।
ਬਸ ਬਈ ਕੁਝ ਨਹੀਂ ਗਿਣਨਾ ਸੀ।
ਛੱਡੀ ਚੱਲੋ ਬਾਈ।
ਲਓ ਵੀ ਛੇਮਾ ਕਬੂਤਰ ਨੂੰ ਓਲਾ।
ਇੱਧਰ ਨੂੰ ਮਾਰਾ ਕਰੋ।
ਡਿੱਗਦਾ ਢੈਂਦਾ ਡਿੱਗਦਾ ਢੈਂਦਾ, ਏ ਪਾਣੀ ਬਾਹਲਾ ਦੇਤਾ, ਵੜ ਗਿਆ ਟਾਹਲੀ 'ਚ।
ਇੱਕ ਵਾਰੀ ਹੁੰਦੀ ਹੈ ਵੀਰੇ।
ਲਓ ਵੀ ਵੱਜਣ ਲੱਗ ਗਿਆ ਓਲੇ ਤੇ ਓਲਾ, ਹੋ ਗਿਆ ਕੰਮ ਸਟਾਰਟ। ਇੱਕ ਓਲਾ ਹੋਰ, ਇੱਕ ਓਲਾ ਹੋਰ ਬਾਈ।
ਇੱਕ ਜਣਾ ਜੇ ਆਪਾਂ ਭਾਈ ਲੈ ਕੇ
ਚਾਰ ਚਾਰ ਇਕੱਠੇ।
ਇੱਕ ਜਣਾ ਆਪਣਾ ਉੱਤੇ ਕਬਾੜੀਏ ਚੱਕੋ ਯਾਰ ਜਾ ਕੇ।
ਕਹਿੰਦੇ ਮੰਨਾ ਗਾਗੋਵਾਲ ਮੋਰ ਬੱਪੀ ਅਣ ਵੀ ਪਹੁੰਚੇ ਹੋਇਆ ਬਾਈ। ਦੇਖੋ ਬਾਈ ਕਬੂਤਰ ਚਾੜ ਤੇ ਓਲੇ ਤੇ ਓਲਾ। ਲਓ ਵੀ ਆਹ ਛੱਡਤਾ, ਪਾਣੀ ਨੁੱਚੜਦਾ ਸੀ ਕਬੂਤਰ ਦੇ ਵਿੱਚੋਂ। ਆਹ ਆ ਗਈ ਗੋਲੀ। ਦੇਖੋ ਬਾਈ ਸੱਜੀ ਦੇ ਵਿੱਚ।
ਦੋ ਕਬੂਤਰ ਹੋਰ ਆ ਗਏ ਬਈ, ਦੋ ਤਿੰਨ ਇਕੱਠੇ।
ਚੱਕ ਬਈ ਤਿੰਨ ਚਾਰ ਪੰਜ, ਕ੍ਰਿਸ਼ਨ ਲੇਲੇ ਵਾਲਾ। ਲਓ ਵੀ ਚਾੜਤੀ ਕਬੂਤਰੀ।
ਚੌਥਾ ਪੰਜਵਾਂ ਉਹ ਚਾਰ ਤੇ ਪੰਜ ਛੇ ਇਕੱਠੇ ਚਾੜਤੇ। ਕਬੂਤਰ ਆਈ ਜਾਂਦੇ ਨੇ ਕੋਈ ਬਹੁਤ ਜ਼ਿਆਦਾ।
ਪਤਾ ਹੀ ਨਹੀਂ ਲੱਗਦਾ ਵੀ ਕਿੱਧਰ ਕਬੂਤਰ। ਦੇਖੋ ਬਾਈ ਛਾਂ ਪੈਣ ਲੱਗ ਗਈ ਤੜਕੇ ਨਾਲ ਹੀ।
ਨਾ ਪਾਣੀ ਇੰਨਾ
ਦੇਖੋ ਬਾਈ ਕਿੰਨੇ ਕਬੂਤਰ ਹੋ ਗਏ ਆਸਮਾਨ ਦੇ ਵਿੱਚ, ਇਕੱਲੇ ਕਬੂਤਰ ਹੀ ਦਿੰਦੇ ਆ।
ਬਾਈ ਮੋਰ ਤੋਂ ਬਿਨਾਂ ਨਾ ਕੋਈ ਕਬੂਤਰ ਛੱਡ ਦਿਓ।
ਕਹਿੰਦੇ ਲਾਡੀ ਬੜੈਂਗ ਵਰਗੇ ਵੀ ਪਹੁੰਚ ਚੁੱਕੇ ਆ ਬਾਈ।
ਆ ਇੱਕ ਹੋਰ ਚੜਾਤਾ ਬਈ ਕਬੂਤਰ, ਇੱਕ ਹੋਰ ਛੱਡਤਾ ਬਈ, ਇੱਕ ਹੋਰ, ਇੱਕ ਹੋਰ। ਦੇਖੋ ਬਈ, ਦੇਖੋ ਬਈ, ਸ਼ਾਮ ਹੁੰਦੀ ਆ ਕਬੂਤਰਾਂ ਦੀ, ਬਹੁਤ ਜ਼ਿਆਦਾ ਕਬੂਤਰ ਹੋ ਗਏ। ਲਓ ਮਿੱਤਰੋ, ਆਹ ਛੱਡਤਾ ਇੱਕ, ਦੋਨੇ ਰੱਤੇ ਛੱਡਤੇ। ਆਹ ਛੱਡਤੇ ਦੋ ਹੋਰ ਬਈ, ਇੱਕ ਕਬੂਤਰ ਹੋਰ ਛੱਡਤਾ ਬਈ ਗੁਲਾਬੀ ਟੂਸਿਆਂ ਦਾ। ਲਓ ਬਈ, ਇੱਕ ਹੋਰ ਛੱਡਤਾ। ਇੱਕ ਹੋਰ ਛੱਡਤਾ ਬਈ, ਆ ਦੋ ਹੋਰ ਛੱਡਤੇ।
ਪਰਾਂ ਹੋਈ ਮਾੜਾ ਜਿਹਾ। ਲਓ ਜੀ, ਚਾਰ ਤੇ
ਇੱਕ ਆਹ ਹੋਰ ਛੱਡਤਾ ਬਈ।
ਐ ਜੋ ਮੋਬਾਈਲ ਡਿੱਗੇ ਨੇ, ਸਟੋਰੀ ਪਾਉਣੀ ਵਧੀਆ ਪਾਣਾ।
ਲਓ ਵੀ, ਇੱਕ ਬੰਦੇ ਨੇ ਤਿੰਨ ਚਾਰ ਕਬੂਤਰ ਛੱਡਤੇ, ਇੱਕ ਹੋਰ ਛੱਡਤਾ ਬਈ।
ਇਧਰੋਂ ਦੇਖੋ ਬਈ, ਸਾਰਾ ਭਰਿਆ ਪਿਆ ਬਈ।
ਲਓ ਬਈ, ਦੋ ਹੋਰ ਸੀ।
ਇੱਧਰ ਚਾਰ ਤੇ ਦੋ ਹੋਰ।
ਇੱਕ ਆ ਛੱਡਤਾ ਬਈ। ਦੇਖੋ ਬਾਈ ਕਬੂਤਰਬਾਜ਼ ਸਾਰੇ ਬਾਈ, ਮੇਲਾ ਲੱਗਿਆ ਪਿਆ ਕਬੂਤਰਬਾਜ਼ਾਂ ਦਾ।
ਮੇਲਾ ਬੜਾ ਪਿਆ।
ਇੱਕ ਆਹ ਛੱਡਤਾ ਬਾਈ ਓਏ, ਇੱਕ ਆਹ ਛੱਡਤਾ। ਹੋ ਗਿਆ ਆਸਮਾਨ ਦੇ ਵਿੱਚ ਕਬੂਤਰ ਹੀ ਕਬੂਤਰ। ਪੰਜਾਬ ਦੀ ਸਭ ਤੋਂ ਵੱਡੀ ਬਾਜੀ ਸੀਜ਼ਨ ਦੀ। ਕਰੋ ਮਿੱਤਰੋ ਬਾਈ ਚੈੱਕ, ਟੌਪ ਤੇ ਚੱਲ ਰਹੀ ਆ ਉੱਡਤ ਰਾਮ ਸਿੰਘ ਦੀ ਬਾਜੀ। ਇੱਕ ਆਹ ਛੱਡਤਾ ਬਾਈ।
ਬੜਾ ਦੇਖੀ ਸੈੱਟ ਹੋ ਗਿਆ ਨਾ ਕਬੂਤਰ ਜਾਲ ਹੀ।
ਕਹਿੰਦੇ ਸੁਪਰਸਟਾਰ ਖਿਡਾਰੀ ਪਹੁੰਚੇ ਹੋਏ ਆ, ਮੋਰ ਬੱਪੀਆਣ, ਲਾਡੀ ਬੜੈਂਗ, ਮੰਨਾ ਗਾਗੋਵਾਲ, ਸਾਰੇ ਖਿਡਾਰੀ ਪਹੁੰਚੇ ਹੋਏ ਆ ਬਾਈ। ਉਹ ਬਹਿ ਗਿਆ ਇੱਕ ਬਾਈ ਬੋਰਡ ਤੇ, ਉਹ ਬਹਿ ਗਿਆ ਬੋਰਡ ਤੇ ਬਾਈ। ਪਾਣੀ ਵਾਲਾ ਦੇ ਦਿੰਦੇ ਆ ਤੇ ਬੋਰਡ ਤੇ ਕਬੂਤਰ ਬਹਿ ਜਾਂਦੇ ਆ। ਇੱਕ ਦੋ ਕਬੂਤਰ ਆ ਆ ਗਏ ਬਾਈ, ਕਰੋ ਚੈੱਕ। ਤਿੰਨ ਛੱਡ ਤੇ ਤਿੰਨ ਬਾਈ। ਖੰਡ ਵੀ ਪਹੁੰਚ ਗਿਆ ਕਬੂਤਰ ਲੈ ਕੇ ਆਪਦਾ। ਨਿੰਮੀ ਵੀ ਪਹੁੰਚ ਗਿਆ। ਛੱਡ ਤੇ ਦੋ ਤਿੰਨ ਇਕੱਠੇ। ਹੋ ਗਿਆ, ਹੋ ਗਿਆ। ਤਿੰਨ ਆ ਛੱਡ ਤੇ ਬਾਈ। ਇੱਕ ਆ ਛੱਡਤਾ ਬਾਈ। ਲਓ ਵੀ ਮਿੱਤਰੋ, ਆ ਆਉਂਦੇ ਆ ਕਬੂਤਰ, ਕਰੋ ਚੈੱਕ। ਆ ਜਾਂਦੇ ਆ ਕਬੂਤਰ ਹੀ ਕਬੂਤਰ ਹੋ ਗਏ। ਅੱਜ ਮੇਲਾ ਲੱਗਿਆ ਪਿਆ ਕਹਿੰਦੇ ਉੱਡ ਤਰਾਮ ਦੀ ਧਰਤੀ ਤੇ।